ਐਮਐਲਏ ਹੈਰੀ ਬੈਂਸ ਦੇ ਵੱਲੋਂ ਆਪਣੇ ਵਾਅਦੇ ਮੁਤਾਬਕ ਸਰੀ delta Indo Canadian senior society ਦੇ ਲਈ ਗੁਰੂ ਨਾਨਕ ਸਿੱਖ ਗੁਰਦੁਆਰਾ ਵਿਖੇ ਐਲੀਵੇਟਰ ਦਾ ਉਦਘਾਟਨ ਕੀਤਾ ਗਿਆ ਤੇ ਹੋਰ ਬਣਦੀਆਂ ਸਹੂਲਤਾਂ ਉਹਨਾਂ ਨੂੰ ਅੱਗੇ ਵੀ ਮੁਹੱਈਆ ਕਰਾਉਣ ਦਾ ਵਾਅਦਾ ਕੀਤਾ। ਐਮਐਲਏ ਹੈਰੀ ਬੈਂਸ ਦੇ ਵੱਲੋਂ ਅੱਜ ਸਰੀ delta Indo Canadian senior society ਦੇ ਲਈ ਮਹੱਤਵਪੂਰਨ ਕਦਮ ਚੁੱਕੇ ਗਏ। ਗੁਰੂ ਨਾਨਕ ਸਿੱਖ ਗੁਰਦੁਆਰਾ ਵਿਖੇ ਉਹਨਾਂ ਲਈ ਐਲੀਵੇਟਰ ਦਾ ਪ੍ਰਬੰਧ ਕਰਵਾਇਆ ਗਿਆ, ਜਿਸ ਦੀ ਕਿ ਬਜ਼ੁਰਗਾਂ ਨੂੰ ਖਾਸ ਤੌਰ ਦੇ ਉੱਤੇ ਲੋੜ ਸੀ ਤੇ ਲੰਮੇ ਸਮੇਂ ਤੋਂ ਇਸ ਦੀ ਮੰਗ ਜਿਹੜੀ ਹੈ ਉਹ ਬਜ਼ੁਰਗਾਂ ਦੇ ਵੱਲੋਂ ਕੀਤੀ ਜਾ ਰਹੀ ਸੀ।
ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਜਿਹੜੀਆਂ ਕਿ ਪਿਛਲੇ ਦੋ ਸਾਲ ਤੋਂ ਡਿਸੇਬਿਲਿਟੀ ਵਾਲੀਆਂ, ਜਿਹੜੀਆਂ ਖਾਸ ਤੌਰ ਤੇ ਜਿਨ੍ਹਾਂ ਨੂੰ ਪੌੜੀਆਂ ਚੜ੍ਹਨੀਆਂ ਔਖੀਆਂ ਹੋਈਆਂ ਸੀ ਤੇ ਉਹਨਾਂ ਦੀ ਐਲੀਵੇਟਰ ਟੁੱਟੀ ਪਈ ਸੀਗੀ, ਤੇ ਅੱਜ ਉਹ ਆਪਣਾ ਫੁੱਲ ਆਪਣੀ ਸੁਸਾਇਟੀ ਦੇ ਵਿੱਚ ਬੈਠ ਕੇ ਅਪਸਟੇਅਰ ਆਨੰਦ ਮਾਣ ਰਹੀਆਂ। ਮੈਂ ਦੇਖਿਆ ਉੱਤੇ, ਤੁਹਾਨੂੰ ਪਤਾ ਕਿ ਉਹ ਸ਼ੇਰੋ ਸ਼ਾਇਰੀ ਤੇ ਆਪਣੀਆਂ ਕਵਿਤਾ ਇੱਕ ਦੂਜੇ ਨੂੰ ਸੁਣਾਉਂਦੀਆਂ, ਚੁਟਕਲੇ ਸੁਣਾਉਂਦੀਆਂ, ਖੁਸ਼ ਹੋ ਕੇ ਇੱਥੋਂ ਜਾਂਦੀਆਂ। ਇਹ ਕਾਫੀ ਦੇਰ ਤੋਂ ਜਿਹੜੀ ਐਲੀਵੇਟਰ ਸੀ ਇੱਥੇ ਸਾਡੇ ਸੀਨੀਅਰ ਸੈਂਟਰ ਦੇ ਵਿੱਚ ਬੰਦ ਪਈ ਸੀ, ਤੇ ਮੈਨੂੰ ਜਦੋਂ ਇਹਨਾਂ ਨੇ ਅਪਰੋਚ ਕੀਤੀ ਆ ਕੁਛ ਇੱਕ ਮਹੀਨੇ ਪਹਿਲਾਂ ਕਿ ਕੁਛ ਮਦਦ ਦੀ ਲੋੜ ਹੈਗੀ ਆ, ਤਾਂ ਫਿਰ ਅਸੀਂ ਸਰਕਾਰ ਦੇ ਵਿੱਚ ਡਿਫਰੈਂਟ ਮਿਨਿਸਟਰੀ ਨੂੰ ਪਤਾ ਕੀਤਾ ਕਿ ਕਿੱਥੋਂ ਆਪਾਂ ਨੂੰ ਇਹਦੀ ਫੰਡਿੰਗ ਮਿਲ ਸਕਦੀ ਆ, ਕਿਉਂਕਿ ਪਹਿਲਾਂ ਅਸੀਂ ਪੈਸੇ ਸਿਟੀ ਨੂੰ ਦੇ ਚੁੱਕੇ ਸੀਗੇ ਇਨਫਰਾਸਟ੍ਰਕਚਰ ਵਾਸਤੇ। ਉਹ ਕਹਿੰਦੇ ਵੀ ਇੱਦਾਂ ਇੰਡੀਵਿਜੂਅਲ ਸੁਸਾਇਟੀਆਂ ਵਾਸਤੇ ਅਸੀਂ ਨਹੀਂ ਦੇ ਸਕਦੇ। ਸੋ ਅਸੀਂ ਮਿਨਿਸਟਰੀਆਂ ਨੂੰ ਅਪਰੋਚ ਕੀਤਾ ਤੇ ਉਹਨਾਂ ਨੇ ਇੱਕ ਲੱਖ ਚਾਲੀ ਇਕਤਾਲੀ ਹਜ਼ਾਰ ਦੀ ਗੱਲ ਸੀਗੀ ਜਿਹੜੀ ਇਹਨਾਂ ਨੇ ਫੰਡ ਇਹਨਾਂ ਨੇ ਜਿਹੜਾ ਇਹਨਾਂ ਦਾ ਐਸਟੀਮੇਟ ਸੀਗਾ, ਉਹ ਪੂਰੀ ਦੀ ਪੂਰੀ ਉਹ ਫੰਡਿੰਗ ਇਹਨਾਂ ਨੂੰ ਮਿਲ ਗਈ। ਤਾਂ ਅੱਜ ਮੈਨੂੰ ਖੁਸ਼ੀ ਆ ਕਿ ਅੱਜ ਐਲੀਵੇਟਰ ਚੱਲ ਪਈ ਆ। ਤੇ ਤੁਸੀਂ ਦੇਖਿਆ, ਤੁਸੀਂ ਵੀ ਉੱਪਰ ਗਏ ਸੀਗੇ, ਸਾਡੀਆਂ ਭੈਣਾਂ ਉੱਪਰ ਹੁਣ ਜਾ ਕੇ, ਅੱਗੇ ਕਹਿੰਦੇ ਵੀਹ ਪੱਚੀ ਕੁ ਰਹਿ ਗਈਆਂ ਸੀ, ਹੁਣ ਦੇਖੋ ਸਾਰਾ ਕਮਰਾ ਭਰਿਆ ਪਿਆ, ਕਿਉਂਕਿ ਸਾਰੇ ਹੀ ਉੱਥੇ ਉੱਪਰ ਜਾ ਕੇ ਆਪਣਾ ਜਿਹੜਾ ਹੈਗਾ ਉਹਨਾਂ ਦਾ ਸੋਸ਼ਲ, ਕਲਚਰਲ ਤੇ ਜਿਹੜੇ ਰਿਲੀਜੀਅਸ ਉਹ ਪ੍ਰੋਗਰਾਮ ਕਰਦੀਆਂ, ਉਹਦੇ ਵਿੱਚ ਉਹ ਭਾਗ ਲੈ ਰਹੀਆਂ। ਖੁਸ਼ੀ ਹੁੰਦੀ ਆ, ਹਸਾਉਂਦੀਆਂ ਇੱਕ ਦੂਜੇ ਨੂੰ, ਇੱਕ ਦੂਜੇ ਲੁੱਕ ਆਫਟਰ ਕਰਦੀ ਆ। ਸੋ I think ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਕਿ ਅੱਜ ਆਪਾਂ ਇਹਦੀ ਓਪਨਿੰਗ ਕਰੀਏ, ਤੇ ਅੱਜ ਇਹ ਓਪਨਿੰਗ ਹੋਈ ਆ ਤੇ ਸਾਰੇ ਤੁਹਾਨੂੰ ਦੇਖਿਆ ਕਿੰਨਾ ਖੁਸ਼ੀ ਦਾ ਮਾਹੌਲ ਬਣਿਆ ਪਿਆ ਇੱਥੇ। ਮੈਨੂੰ ਇਸ ਚੀਜ਼ ਦੀ ਬਹੁਤ ਬਹੁਤ ਖੁਸ਼ੀ ਆ।
ਮਿਨਿਸਟਰ ਹੈਰੀ ਬੈਂਸ ਨੇ ਇਸ ਮੌਕੇ ਕਿਹਾ ਕਿ ਸਰਕਾਰ ਵੱਲੋਂ ਪ੍ਰੋਵਿੰਸ ਵਾਸੀਆਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਹਰ ਸੰਭਵ ਕਦਮ ਚੁੱਕੇ ਜਾ ਰਹੇ ਨੇ, ਪਰ ਪਿਛਲੇ ਸਮੇਂ ਦੌਰਾਨ ਆਬਾਦੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ, ਜਿਸ ਕਾਰਨ ਕੁਝ ਸਮੱਸਿਆਵਾਂ ਜ਼ਰੂਰ ਨੇ, ਪਰ ਮੌਜੂਦਾ ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਲਈ ਸਭ ਤੋਂ ਜ਼ਿਆਦਾ ਫੰਡ ਸਰੀ ਸ਼ਹਿਰ ਨੂੰ ਦਿੱਤੇ ਜਾ ਰਹੇ ਨੇ ਤੇ ਪ੍ਰੋਵਿੰਸ ਵਾਸੀਆਂ ਦੀ ਜ਼ਿੰਦਗੀ ਬਿਹਤਰ ਕਰਨ ਲਈ ਸਰਕਾਰ ਹਮੇਸ਼ਾ ਤਿਆਰ ਹੈ।
ਪਾਪੂਲੇਸ਼ਨ ਬਹੁਤ ਵਧੀਆ। ਸਾਡੇ ਬੀ ਸੀ ਦੇ ਵਿੱਚ ਹਰ ਸੈਂਤੀ ਦਿਨ ਦੇ ਵਿੱਚ ਦਸ ਹਜ਼ਾਰ ਨਵਾਂ ਬੰਦਾ ਆ ਰਿਹਾ, ਦਸ ਹਜ਼ਾਰ ਐਵਰੀ ਸੈਂਤੀ ਡੇਜ਼, ਔਰ ਉਹਦਾ ਦਾ ਭਾਰ ਫਿਰ ਸਾਡੇ ਸਕੂਲਾਂ 'ਤੇ ਵੀ ਪੈਂਦਾ, ਹੈਲਥ ਕੇਅਰ 'ਤੇ ਵੀ ਪੈਂਦਾ। ਹਾਲਾਂਕਿ ਅਸੀਂ ਬਹੁਤ ਜ਼ਿਆਦਾ ਡਾਕਟਰ ਹਾਇਰ ਕਰ ਚੁੱਕੇ ਹਾਂ, ਦੋ ਤਿੰਨ ਸੌ ਤੋਂ ਵੱਧ, ਅਤੇ ਕੁਛ ਜਿਹੜੇ ਆਪਣੇ ਐਸੋਸੀਏਟ ਡਾਕਟਰ ਆ, ਕਿਉਂਕਿ ਸ਼ੋਰਟ ਟਰਮ ਦੀ ਲੋੜ ਹੈਗੀ ਆ, ਜਿਹੜੇ ਬਾਹਰੋਂ ਟ੍ਰੇਨਡ ਹੋ ਕੇ ਆਏ ਆ, ਉਹਨਾਂ ਨੂੰ ਜਲਦੀ ਅਸੀਂ ਸਿਸਟਮ ਵਿੱਚ ਲੈ ਆਈਏ, ਉਹ ਪ੍ਰੋਗਰਾਮ ਚੱਲ ਰਿਹਾ। ਨਰਸਸ ਨੂੰ ਸਰਕਾਰ ਪੇ ਕਰ ਰਹੀ ਹੈ ਕਿ ਤੁਸੀਂ ਆਪਣੇ ਸਕਿੱਲਸ ਨੂੰ ਅਪਗ੍ਰੇਡ ਕਰ ਲਓ ਤਾਂ ਕਿ ਸਾਡੇ ਲੈਵਲ 'ਤੇ ਪਹੁੰਚ ਜਾਓ। ਉਹ ਕਈ ਤਾਂ ਹੁਣ ਨੱਬੇ ਦਿਨ ਦੇ ਵਿੱਚ ਵਿੱਚ ਸਰਕਾਰ ਫੀਸ ਪੇ ਕਰਦੀ ਆ ਔਰ ਉਹ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਇੱਥੇ ਪ੍ਰੈਕਟਿਸ ਕਰਨ ਦਾ। ਔਰ ਪਿਛਲੇ ਸਾਲ ਇਹਨਾਂ ਸਾਰੀਆਂ ਅਸੀਂ ਕੋਸ਼ਿਸ਼ਾਂ ਦੇ ਮੁਤਾਬਕ ਤਰੇਹਠ ਸੌ ਤੋਂ ਵੱਧ ਨਰਸ ਨਵੀਂ ਹਾਇਰ ਹੋ ਗਈ ਸਾਡੇ ਸਿਸਟਮ ਦੇ ਵਿੱਚ, ਦੋ ਤਿੰਨ ਸੌ ਨਵਾਂ ਡਾਕਟਰ ਆ ਗਏ। ਇਹ ਤਾਂ ਹੈਗੇ ਸ਼ੋਰਟ ਟਰਮ, ਪਰ ਹਾਲੇ ਵੀ ਤੁਸੀਂ ਦੇਖਿਆ ਕਿ ਭੀੜ ਹਸਪਤਾਲਾਂ ਵਿੱਚ ਵੀ ਹੈਗੀ ਆ ਅਤੇ ਸਕੂਲਾਂ ਵਿੱਚ ਵੀ ਹੈਗੀ ਆ, ਟਰਾਂਸਪੋਰਟੇਸ਼ਨ ਵਿੱਚ ਵੀ ਹੈਗੀ ਆ। ਪਰ ਕਿਉਂਕਿ ਅਸੀਂ ਕਮਿਟਡ ਆ ਕਿ ਲੋਕਾਂ ਦੀਆਂ ਜਿਹੜੀਆਂ ਲੋੜਾਂ ਉਹ ਪੂਰੀਆਂ ਕਰਨੀਆਂ, ਬਹੁਤ ਦੇਰ ਇਗਨੋਰ ਹੁੰਦਾ ਰਿਹਾ transportation system, school system, health care system, ਜ਼ਮੀਨਾਂ ਵੇਚ ਦਿੱਤੀਆਂ। ਅੱਜ ਅਸੀਂ ਦੁਬਾਰਾ ਸਰੀ ਦੇ ਵਿੱਚ ਉਹ ਸਾਰੀਆਂ ਇਨਵੈਸਟਮੈਂਟ ਕਰ ਰਹੇ ਹਾਂ। ਪਹਿਲਾਂ ਤਾਂ ਕੈਚ ਅਪ ਕਰਨਾ ਜਿਹੜਾ ਪਿੱਛੇ ਛੱਡਿਆ ਹੋਇਆ ਸੀ ਇੰਨੀ ਫਾਸਟੈਸਟ ਗਰੋਇੰਗ ਕਮਿਊਨਿਟੀ ਨੂੰ। ਅੱਜ ਉਹ ਨਵੀਂ ਪਾਪੂਲੇਸ਼ਨ ਵੱਧ ਰਹੀ ਆ, ਉਹਦੇ ਵਾਸਤੇ ਵੀ ਆਪਾਂ ਜਿਹੜੀਆਂ ਸਾਡੀ ਇਨਫਰਾਸਟਰਕਚਰ ਆ, ਸੇਵਾਵਾਂ ਹੈਗੀਆਂ, ਉਹ ਸਾਰੀਆਂ ਲਿਆ ਰਹੇ ਹਾਂ। ਟਾਈਮ ਜ਼ਰੂਰ ਲੱਗ ਰਿਹਾ ਕਿਉਂਕਿ ਹਾਲੇ ਲੋਕਾਂ ਨੂੰ ਦਿਸ ਨਹੀਂ ਰਿਹਾ ਵੀ ਇੰਨੀਆਂ ਚੇਂਜਸ ਆ ਗਈਆਂ, ਕਿਉਂਕਿ ਪਾਪੂਲੇਸ਼ਨ ਬਹੁਤ ਜਲਦੀ ਵਧੀ ਆ। ਪਰ ਅਸੀਂ ਇਸ ਲਈ ਕਮਿਟਡ ਆ ਕਿਉਂਕਿ ਸਰੀ ਨੂੰ ਹੁਣ ਕੋਈ ਵੀ ਇਗਨੋਰ ਨਹੀਂ ਕਰ ਸਕਦਾ। ਇੱਥੇ ਇਹਨਾਂ ਨੂੰ ਬਣਦਾ ਹੱਕ ਨਹੀਂ, ਇਹ ਤੋਂ ਵੱਧ ਹੱਕ ਵੀ ਮਿਲੇਗਾ। ਹੁਣ ਤੁਸੀਂ ਇਨਫਰਾਸਟਰਕਚਰ ਦੀ ਗੱਲ ਕਰੋ, ਅਸੀਂ ਸਾਰੇ ਸ਼ਹਿਰਾਂ ਨੂੰ ਪੈਸੇ ਦਿੱਤੇ ਸਰਕਾਰ ਨੇ, ਬਿਲੀਅਨ ਡਾਲਰ। ਸਭ ਤੋਂ ਜ਼ਿਆਦਾ ਪੈਸੇ ਸਿਟੀ ਸਰੀ ਨੂੰ ਮਿਲੇ ਆ, ਨੱਬੇ ਮਿਲੀਅਨ ਡਾਲਰ। ਇਹਦੇ ਲਾਗੇ ਛਾਗੇ ਵੀ ਨਹੀਂ ਆਏ ਹੋਰ ਕੋਈ ਸ਼ਹਿਰ, ਇਹ ਤੋਂ ਵੱਡੇ ਸ਼ਹਿਰ ਵੀ ਹੈਗੇ ਆ। ਸੋ I think ਧਿਆਨ ਸਾਰੇ ਦਾ ਸਾਰਾ ਫਾਸਟੈਸਟ ਗਰੋਇੰਗ ਰੀਜਨ ਆ ਇਹ, ਫਾਸਟੈਸਟ ਗਰੋਇੰਗ ਕਮਿਊਨਿਟੀ ਆ, ਇਹਨਾਂ ਵੱਲ ਨੂੰ ਆ ਰਿਹਾ। ਨਵੇਂ ਹਸਪਤਾਲ ਬਣ ਰਿਹਾ, ਤੁਹਾਨੂੰ ਪਤਾ ਉਸਾਰੀ ਚਾਲੂ ਆ।
ਉਹਨਾਂ ਕਿਹਾ ਕਿ ਵਰਕਰਾਂ ਦੀ ਮਿਨੀਮਮ ਵੇਜਸ ਦੇ ਵਿੱਚ ਵਾਧਾ ਹੋਵੇ ਜਾਂ ਫਿਰ ਸਿਕ ਲੀਵ ਹੋਵੇ ਜਾਂ ਫਿਰ ਵਰਕਰਾਂ ਨੇ ਯੂਨੀਅਨ ਦੇ ਵਿੱਚ ਜਾਣਾ ਹੋਵੇ, ਇਸ ਤਮਾਮ ਪੱਖਾਂ ਤੋਂ ਸਰਕਾਰ ਨੇ ਕੰਮ ਕੀਤਾ ਹੈ ਅਤੇ ਭਵਿੱਖ ਵਿੱਚ ਵੀ ਵਰਕਰਾਂ ਦੀ ਭਲਾਈ ਲਈ ਕਦਮ ਚੁੱਕੇ ਜਾਣਗੇ।
ਵਧੀਆ, ਤੇ ਉਹ ਸਾਰੇ ਦਾ ਸਾਰਾ ਜਿਹੜਾ ਸਾਡਾ ਨਾ ਪੈਕੇਜ ਆ, ਤੁਸੀਂ ਦੇਖਿਓ ਜੇ ਸਾਰੇ ਪ੍ਰੋਗਰਾਮ ਸਰਕਾਰ ਦੇ ਲਏ ਜਾਣ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ, ਮਿਨੀਮਮ ਵੇਜ ਉਸ ਵੇਲੇ ਵਨ ਆਫ ਦਾ ਲੋ ਸੀਗੀ ਸਾਰੇ ਕੈਨੇਡਾ ਦੇ ਵਿੱਚੋਂ, ਕਿਉਂਕਿ ਇਹਨਾਂ ਨੇ ਦਸ ਸਾਲ ਮਿਨੀਮਮ ਵੇਜ ਫਰੀਜ਼ ਰੱਖੀ ਔਰ ਉੱਪਰ ਵਾਲੇ ਜਿਹੜੇ ਸੀਗੇ ਦੋ ਪਰਸੈਂਟ ਹਾਈਐਸਟ ਵੇਜ ਹਨ, ਉਹਨਾਂ ਨੂੰ ਟੈਕਸ ਬ੍ਰੇਕ ਦਿੱਤਾ ਹੋਇਆ ਸੀ। ਅਸੀਂ ਉਹਨਾਂ ਨੂੰ ਕਿਹਾ ਨਹੀਂ, ਤੁਸੀਂ ਆਪਣਾ ਫੇਅਰ ਸ਼ੇਅਰ ਪੇ ਕਰੋ ਟੈਕਸ ਦਾ, ਅਤੇ ਅਸੀਂ ਮਿਨੀਮਮ ਵੇਜ ਹੌਲੀ ਹੌਲੀ, ਗ੍ਰੈਜੂਅਲੀ, ਪ੍ਰਡਿਕਟੇਬਲੀ ਵਧਾਉਣੀ ਸ਼ੁਰੂ ਕਰ ਦਿੱਤੀ। ਅੱਜ ਮਿਨੀਮਮ ਵੇਜ ਇਸ ਜੂਨ ਪਹਿਲੀ ਨੂੰ ਸਾਡੇ ਸਰੀ ਦੇ ਵਿੱਚ, ਕਰ ਸੌਰੀ, ਬੀ ਸੀ ਦੇ ਵਿੱਚ ਸਤਾਰਾਂ ਡਾਲਰ ਤੇ ਚਾਲੀ ਸੈਂਟ ਹੋ ਜਾਣੀ ਆ। ਪਿਛਲੇ ਸਾਲ ਵੀ, ਹੁਣ ਵੀ ਸਾਰੇ ਸੂਬਿਆਂ ਤੋਂ ਹਾਈਐਸਟ ਮਿਨੀਮਮ ਵੇਜ B C ਦੇ ਵਿੱਚ ਆ। Five paid sick days available ਹੈ ਸਾਰੇ ਵਰਕਰ ਨੂੰ। ਨਹੀਂ ਤਾਂ ਇੱਕ ਟਾਈਮ ਸੀਗਾ, ਸਭ ਤੋਂ ਪਹਿਲਾਂ ਵਰਕਰ ਨੂੰ ਇਹ ਡਿਸੀਜਨ ਬਣਾਉਣਾ ਪੈਂਦਾ ਸੀ, ਮੈਂ ਬਿਮਾਰ ਹਾਂ, ਕੰਮ 'ਤੇ ਜਾਵਾਂ, ਉੱਥੇ ਬਿਮਾਰੀ ਵੀ ਫੈਲਾਊਂਗਾ, ਜਾਂ ਘਰ ਰਵਾਂ ਤਾਂ ਵੇਜਸ ਲੂਜ਼ ਹੁੰਦੀ ਆ। ਪੰਜ ਪੇਡ ਸਿਕ ਡੇਜ਼ ਹੁਣ ਹਰ ਵਰਕਰ ਨੂੰ ਅਵੇਲੇਬਲ ਹੈਗੇ B C ਦੇ ਵਿੱਚ। ਪੰਜ ਪੇਡ ਡੇਜ਼ ਅਵੇਲੇਬਲ ਹੈਗੇ ਆ ਖਾਸ ਤੌਰ ਤੇ ਉਹ ਔਰਤਾਂ ਹੀ ਹੁੰਦੀਆਂ ਜਿਹੜੀਆਂ ਡੋਮੈਸਟਿਕ ਤੇ ਸੈਕਸ਼ੂਅਲ ਵਾਇਲੈਂਸ ਦਾ ਸ਼ਿਕਾਰ ਹੁੰਦੀਆਂ, ਤਾਂ ਕਿ ਆਪਣੇ ਉਹ ਜ਼ਿੰਦਗੀ ਨੂੰ ਮੁੜ ਕੇ ਦੁਬਾਰਾ ਸਹੀ ਪਾਸੇ ਲਾ ਸਕਣ। ਬੱਚਿਆਂ ਦਾ ਸਕੂਲ ਚੇਂਜ ਕਰਨਾ ਹੁੰਦਾ, ਉਹਨਾਂ ਨੇ ਹੋਰ ਸੌ ਪ੍ਰੋਗਰਾਮ ਕਰਨੇ ਹੁੰਦੇ ਆ, ਉਹਨਾਂ ਨੂੰ ਪੰਜ ਡੇਜ਼ ਹੁਣ ਅਵੇਲੇਬਲ ਹੈਗੇ ਆ। ਸੋ you know ਤੁਸੀਂ ਦੇਖਦੇ ਰਹੋ, ਜਿਹੜੇ ਸਾਡੇ ਹਸਪਤਾਲਾਂ ਦੇ ਵਰਕਰ ਜਿਹੜੇ ਸੀ, ਲੋਐਸਟ ਪੇਡ ਵਰਕਰ ਸੀਗੇ, ਉਹਨਾਂ ਦੀਆਂ ਜੌਬਸ ਇਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਕੱਢ ਦਿੱਤੀਆਂ ਸੀਗੀਆਂ, ਪ੍ਰਾਈਵੇਟਾਈਜ਼ ਕਰ ਦਿੱਤੀਆਂ, ਨਵੇਂ ਕੰਟਰੈਕਟਰ ਲੈ ਆਂਦੇ ਇਹਨਾਂ ਦੇ ਦੋਸਤ ਜਿਹੜੇ ਸੀਗੇ, ਔਰ ਅੱਧੀ ਵੇਜ ਤੇ ਵੀ ਵਾਪਸ ਨਹੀਂ ਰੱਖੇ ਸੀ ਉਹਨਾਂ ਨੇ। ਅੱਜ ਉਹ ਸਾਰੇ ਦੇ ਸਾਰੇ ਅੱਠ ਨੌ ਹਜ਼ਾਰ ਦੇ ਲਗਭਗ, ਸਾਰੀਆਂ ਜ਼ਿਆਦਾ ਔਰਤਾਂ ਤੇ ਵਿਜ਼ੀਬਲ ਮਿਨੋਰਟੀ ਦੇ ਉਹ ਵਰਕਰ ਸੀਗੇ। ਅੱਜ ਉਹ ਤਕਰੀਬਨ ਸਾਰੇ ਦੇ ਸਾਰੇ ਮੁੜ ਕੇ ਦੁਬਾਰਾ ਇਨ ਹਾਊਸ ਆ ਰਹੇ ਆ, ਤਾਂ ਕਿ ਉਹਨਾਂ ਦੀ ਵੇਜਸ ਬੈਨੀਫਿਟ ਉਹ ਉਹਨਾਂ ਨੂੰ ਪੂਰੇ ਦੇ ਪੂਰੇ ਮਿਲ ਸਕਣ, ਜਿੱਦਾਂ ਉਹਨਾਂ ਦਾ ਹੱਕ ਬਣਦਾ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।